ਜਲ ਛਿੜਕਣਾ ਚਾਹੀਦਾ। Guru Granth Sahib Ji ਕੋਈ ਪ੍ਰਕਾਸ਼ ਦੇਹ ਲਿਜਾਂਦੇ ਨੇ ਤੇ ਕਈ ਪ੍ਰੇਮੀ ਆਦਮੀ ਅੱਗੇ ਅੱਗੇ ਜਲ ਛਿੜਕਦੇ ਨੇ। ਇਹ ਉਹਨਾਂ ਦੀ ਸ਼ਰਧਾ ਹੈ। ਸ਼ਰਧਾ ਨਾਲ ਜੋ ਵੀ ਕੰਮ ਕਰੋਗੇ, ਗੁਰੂ ਦੀ ਖੁਸ਼ੀ ਲਓਗੇ। ਗੁਰੂ ਸਾਹਿਬ ਨੇ ਤਾਂ ਉਹਨਾਂ ਦੇ ਜਲ ਛਿੜਕਣ ਨਾਲ ਦੂਸਰੇ ਨਾਲ ਤੇ ਪ੍ਰਸੰਨ ਨਹੀਂ ਹੋਣਾ। ਉਹ ਅੰਦਰੋਂ ਸ਼ਰਧਾ ਕਰ ਰਹੇ ਨੇ ਕਿ ਮੇਰਾ ਗੁਰੂ ਜਾ ਰਿਹਾ, ਮੈਂ ਜਲ ਛਿੜਕਾਂ ਤਾਂ ਜੇ ਜਲ ਇਹ ਸੜਕ ਪਵਿੱਤਰ ਹੋਵੇ। ਆਪਣੇ ਵੱਲੋਂ ਤਾਂ ਉਹ ਇਹ ਕਰਦੇ ਨੇ। ਤੇ ਇਹ ਜਿਹੜਾ ਉਹਨਾਂ ਨੂੰ ਹੈ ਵੀ ਮੇਰਾ ਗੁਰੂ ਜਾ ਰਿਹਾ, ਮੈਂ ਉਹਦੇ ਅੱਗੇ ਕਿਹਨੂੰ ਕਹਿੰਦੇ ਨੇ ਇਸ ਤਰ੍ਹਾਂ ਇਸ ਤਰ੍ਹਾਂ ਕਰਦਾ ਜਾਵਾਂ, ਉਹ ਤਾਂ ਭਈ ਉਹਨਾਂ ਦੀ ਡਿਵੋਸ਼ਨ ਹੈ, ਉਹਨਾਂ ਦਾ ਪਿਆਰ ਹੈ ਗੁਰੂ ਨਾਲ। ਐਵੇਂ ਐਵੇਂ ਇਹ ਪਖੰਡ ਤਾਂ ਹੈ ਨਹੀਂ। ਜਾਂ ਤਾਂ ਪਖੰਡ ਕਰਦੇ ਹੋਣ ਵੀ ਦੁਨੀਆ ਸਾਡੇ ਮਗਰ ਲੱਗੇ ਜਾਂ ਦੂਸਰਾ ਜਿਸ ਤਰ੍ਹਾਂ ਹੋਰ ਕਰਦੇ ਨੇ, ਉਹ ਤਾਂ ਪ੍ਰੇਮ, ਉਹਨਾਂ ਦੇ ਪ੍ਰੇਮ ਨਾਲ ਕਰ ਰਹੇ ਨੇ, ਪ੍ਰੇਮ ਨਾਲ ਅੱਗੋਂ ਛਿੜਕਦੇ ਪਏ ਨੇ। ਦੇਖੋ ਉਹਨਾਂ ਨੂੰ ਆਖਣਾ ਅਸੀਂ ਕ੍ਰਿਟੀਸਾਈਜ਼ ਕਰੀਏ ਤੇ ਅਸੀਂ ਆਪ ਸਿਰ 'ਤੇ ਪਾਪ ਲੈਂਦੇ ਹਾਂ, ਆਪ ਸਿਰ 'ਤੇ ਸਾਡੇ ਆਉਂਦੀ ਹੈ। ਇੱਕ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਵੀ ਇੱਕ ਦੱਸਿਆ ਸੀ ਇੱਕ ਕਹਾਣੀ, Sant ਤੇਜਾ ਸਿੰਘ ਮਹਾਰਾਜ ਜਾ ਰਹੇ ਸੀ ਰਵਾਲਸਰ, ਤੇ ਉੱਥੇ ਬੋਧੀ ਅਤੇ ਦੂਸਰੇ ਜਿਹੜੇ ਸੀ ਨਾ ਮੰਦਰ ਸੀ, ਉਹ ਚੌਲ ਪਾ ਰਹੇ ਸੀ ਕੀੜੇ ਜਿਹੜੇ ਆਪਣਾ ਕੋਈ ਕੀੜੀਆਂ ਅਤੇ ਦੂਸਰੇ ਹੁੰਦੇ ਛੋਟੇ ਛੋਟੇ ਜਾਨਵਰ, ਉਹ ਚੌਲ ਪਾ ਰਹੇ ਸੀ ਉਹਨਾਂ ਨੂੰ ਖਾਣ ਵਾਸਤੇ। ਅਤੇ ਉਹ ਕਿਹਨੂੰ ਕਹਿੰਦੇ ਨੇ ਪਿੱਛੋਂ ਸਿੱਖ ਜਿਹੜੇ ਸੇਵਕ ਸੀ ਸੰਤ ਜੀ ਮਹਾਰਾਜ ਉਹ ਹੱਸ ਰਹੇ ਸੀ ਵੀ ਇਹ ਕੀ ਪਖੰਡ ਕਰ ਰਿਹਾ। ਸੰਤ ਜੀ ਮਹਾਰਾਜ ਨੇ ਦੇਖਿਆ ਉਹਨਾਂ ਨੂੰ ਅਤੇ ਵੀ ਇਹ ਕੀ ਹੱਸ ਰਹੇ ਨੇ। ਸੰਤ ਜੀ ਮਹਾਰਾਜ ਨੇ ਬਹੁਤ ਝਾੜਿਆ, ਕਹਿੰਦੇ ਬੇਵਕੂਫ ਹੋ, ਅਗਰ ਸ਼ਰਧਾ ਨਾਲ ਆਪਣੇ ਪ੍ਰਭੂ ਨੂੰ ਮਿਲਣ ਵਾਸਤੇ ਸ਼ਰਧਾ ਨਾਲ ਇਹ ਕਰ ਰਹੇ ਨੇ ਤੇ ਵੀ ਰਸਤਾ ਨੂੰ ਚੰਗਾ ਮਿਲ ਜਾਏਗਾ। ਸਾਰੇ ਕੰਮ ਤਾਂ ਡਿਵੋਸ਼ਨ ਦੀ ਹੈ, ਸ਼ਰਧਾ ਦੀ ਹੈ। ਜੇ ਸ਼ਰਧਾ ਤੁਹਾਡੇ 'ਚ ਹੈ ਤਾਂ ਫਿਰ ਸਭ ਕੁਝ, ਕੋਈ ਉਹਦੇ 'ਚ ਕਿਹਨੂੰ ਕਹਿੰਦੇ ਨੇ, ਕੋਈ ਉਹਦੇ 'ਚ ਨਹੀਂ ਸੋਚਾਂ 'ਚ। ਸਭ ਤੋਂ ਵੱਡੀ ਤੁਹਾਡੀ ਹੈ ਸ਼ਰਧਾ। ਸ਼ਰਧਾ ਕੀ ਆ? ਜੇ ਕਿੰਤੂ ਪਰੰਤੂ ਆਪਣੇ ਕਰਦੇ ਰਹੋ ਤਾਂ ਉਹ ਹਉਮੈ ਹੈ। ਇਸ ਕਰਕੇ ਗੁਰਮੁਖੋ, ਸ਼ਰਧਾ, ਕਿਸੇ ਦੀ ਸ਼ਰਧਾ ਨੂੰ ਟੱਕਰ ਨਹੀਂ ਟੱਕਰ ਮਾਰਨਾ ਚਾਹੀਦਾ। ਉਹ ਸ਼ਰਧਾ ਨਾਲ ਐਸਾ ਕਰ ਰਿਹਾ, ਉਹਦੇ 'ਚ ਸਪਿਰਚੁਅਲ ਪਾਵਰ ਹੋਏਗੀ ਤੇ ਫਿਰ ਉਹ ਕਿਹਨੂੰ ਕਹਿੰਦੇ ਕੁਦਰਤੀ ਗੱਲ ਹੈ ਕਿ ਉਹਨੂੰ ਕਹਿੰਦੇ ਨੇ ਇੱਕ ਬਹੁਤ ਵੱਡੀ ਸਾਖੀ ਆਉਂਦੀ ਹੈ ਸ਼ਰਧਾ ਦੀ। ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ ਇੱਕ ਪ੍ਰੇਮੀ ਪ੍ਰਸ਼ਾਦ ਵਰਤਾ ਰਿਹਾ ਸੀ। ਪ੍ਰਸ਼ਾਦ ਤੇ ਇੱਕ ਜੱਟ ਵਿਚਾਰਾ ਸੀ, ਉਹ ਗੱਡਾ ਲੈ ਕੇ ਜਾ ਰਿਹਾ ਸੀ, ਐਵੇਂ ਮਿੱਟੀ ਨਾਲ ਉਹ ਲਿਬੜਿਆ ਲੁਬੜਿਆ ਸੀ, ਤੇ ਉਹ ਕਹਿ ਕੇ ਜਲਦੀ ਪ੍ਰਸ਼ਾਦ ਦੇ। ਉਹ ਫਿਰ ਪ੍ਰਸ਼ਾਦ ਪਰਾਂ ਚੱਲ ਜਾਂਦਾ ਸੀ, ਪ੍ਰਸ਼ਾਦ ਦੇ ਵੀ ਮੇਰਾ ਗੱਡਾ ਨਾ ਚੱਲ ਜਾਏ, ਖਰਾਬ ਨਾ ਹੋ ਜਾਏ, ਜਲਦੀ ਕਰਕੇ ਅੱਗੇ ਉਹ ਤੋਂ ਚੱਲ ਜਾਂਦਾ ਸੀ। ਕਿਸੇ ਦਾ ਗਿਆ ਕਿ ਜਦ ਤੂੰ ਰਿੱਛ ਜਿਹਾ ਕੀ ਕਿਹਨੂੰ ਕਹਿੰਦੇ ਨੇ ਇੱਥੇ ਕਰਨਾ ਆ ਰਿਹਾ। ਕਹਿੰਦਾ ਗੁਰੂ ਰਿੱਛ ਮੇਰਾ ਗੁਰੂ ਗੁਰੂ ਦੇ ਆ, ਮੈਂ ਕਿਉਂ ਰਿੱਛਿਆ, ਮੈਂ ਤਾਂ ਗੁਰੂ ਦਾ ਸਿੱਖ ਆ।
ਤੂੰ ਕਿਹਨੂੰ ਭਾਵੇਂ 52 ਹੈ ਲੈ। ਉਹ ਵਿਚਾਰਿਆਂ ਨੇ ਖੈਰ ਪ੍ਰਸ਼ਾਦ ਮਰ ਚੱਲ ਗਏ। ਮਰਨ ਤੋਂ ਬਾਅਦ ਉਹ ਗ੍ਰੰਥੀ ਜਿਹੜਾ ਪ੍ਰਸ਼ਾਦ ਬਣਾ ਰਿਹਾ ਸੀ, ਜਿਸ ਨੇ ਉਹ ਜੱਟ ਨੂੰ ਐਨੇ ਮਿਹਣੇ ਮਾਰੇ, ਜਾ ਰਿੱਛਾ ਜਾ ਕਿਤੇ ਆ ਰਿਹਾ, ਉਹ ਰਿੱਛ ਬਣ ਗਿਆ। ਰਿੱਛ ਬਣ ਗਿਆ ਕਿਤੇ ਜਿੱਥੋਂ ਫੜ ਕੇ ਫਿਰ ਉਹ ਲੋਕਾਂ ਨੇ ਜਿਹੜੇ ਰਿੱਛ ਫੜਨ ਵਾਲੇ ਨੇ ਕੁਦਰਤੀ ਫੜ ਕੇ ਤੂੰ ਲੈ ਆ, ਤੇ ਉਹ ਕੁਦਰਤੀ ਉਹਦਾ ਮੁਸਲਮਾਨ ਸੀ, ਉਹਨੂੰ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆ ਕੇ ਉਹ ਰਿੱਛ ਨੂੰ ਤਮਾਸ਼ਾ ਦਿਖਾਉਣ ਲੱਗ ਪਏ। ਤੇ ਉਹਦਾ ਜਿਹੜੇ ਧੀਆਂ ਪੁੱਤਰ ਸੀ ਉਹ ਬੜਾ ਹੱਸਣ ਲੱਗ ਪਏ ਜਾਂ ਕਿਸ ਤਰ੍ਹਾਂ ਕਰਨ ਲੱਗ ਪਏ ਵੀ ਇਹ ਆਏ ਆ। ਗੁਰੂ ਸਾਹਿਬ ਨੇ ਤੁਸੀਂ ਹੱਸ ਕੀ ਰਹੇ ਹੋ, ਤੁਹਾਡਾ ਹੀ ਪਿਓ ਸੀ। ਉਹ ਸਾਰੇ ਬੜੇ ਹੈਰਾਨ ਹੋ ਗਏ। ਸਾਰੀ ਸੰਗਤ ਕਹਿਣ ਲੱਗੀ, ਮਹਾਰਾਜ ਉਸ ਤੋਂ ਤਾਂ ਬੜਾ ਸੇਵਾ ਕਰਦਾ ਸੀ, ਉਹ ਤੇ ਅਸੀਂ ਤਾਂ ਰਿੱਛ ਕਿਉਂ ਬਣਿਆ ਤੁਹਾਡੀ ਸੇਵਾ ਕਰਕੇ? ਗੁਰੂ ਸਾਹਿਬ ਨੇ ਇਹ ਫਿਰ ਦੱਸਿਆ ਵੀ ਇਹ ਕੀਤਾ ਸੀ, ਇੱਕ ਸਿੱਖ ਦਾ ਦਿਲ ਦੁਖਾਇਆ ਸੀ ਇਸਨੇ। ਉਹ ਵਿਚਾਰਾ ਲਿਬੜੇ ਕੱਪੜੇ ਸੀ, ਹੋਰ ਲੱਗੇ ਹੋਈ ਸੀ, ਇਸ ਨੂੰ ਕਹੇ ਜਾ ਰਿੱਛਾ ਤੂੰ ਨੱਠ ਜਾ, ਤੂੰ ਕੀ ਅੱਗੇ ਅੱਗੇ ਨੱਠ। ਗੁਰੂ ਇਸ ਕਰਕੇ ਕਿਸੇ ਨੂੰ ਸ਼ਰਧੇ ਦੇ ਵਿੱਚ ਠੋਕਰ ਮਾਰਨੀ ਬਹੁਤ ਪਾਪ ਹੈ। ਅਗਰ ਸ਼ਰਧਾ ਨਾਲ ਪਾਣੀ ਅੱਗੇ ਛਿੜਕਾ ਰਿਹਾ ਤਾਂ ਉਹਦੀ ਸ਼ਰਧਾ 'ਚ ਤੁਸੀਂ ਠੋਕਰ ਮਾਰ ਰਹੇ ਹੋ, ਪਾਪ ਸਿਰ 'ਤੇ ਲੈ ਰਹੇ ਹੋ। ਇਹ ਇੰਟੈਲੈਕਚੁਅਲ ਔਰ ਸਪਿਰਚੁਅਲਿਟੀ ਦਾ ਮੇਲ ਨਹੀਂ ਹੋ ਸਕਦਾ। ਇੰਟੈਲੈਕਚੁਅਲ ਔਰ ਸਪਿਰਚੁਅਲਿਟੀ ਦਾ, ਯਾਨੀ ਕਿ ਜਿਹੜਾ ਦੁਨਿਆਵੀ ਵਿੱਦਿਆ ਦਾ ਤੇ ਗੁਰਮਤਿ ਵਿੱਦਿਆ ਦਾ ਮੇਲ ਦੋਨਾਂ ਦਾ ਨਹੀਂ ਹੈ।